ਸ਼ਹਿਰ ਬੱਸੀ ਪਠਾਣਾ ਦੇ ਵਿਖੇ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਦੇ ਵਿਰੁੱਧ ਨੂੰ ਲੈ ਕੇ ਸਹੀ ਜੁੜਾ ਹੈ। ਸ਼ਹਿਰ ਬੱਸੀ ਪਠਾਣਾ ਦੇ ਵਿਖੇ ਨਗਰ ਕੌਂਸਲ ਦਫ਼ਤਰ ਤੋਂ ਭਾਰਤ ਵਿਕਾਸ ਪਰਿਸ਼ਦ ਦੇ ਵੱਲੋਂ ਜਾਗਰੂਕਤਾ ਰੈਲੀ ਕੱਢੀ ਗਈ। ਇਸ ਦੇ ਵਿੱਚ ਸ਼ਹਿਰ ਦੀ ਸਾਰੀ ਧਾਰਮਿਕ ਅਤੇ ਸਮਾਜਿਕ ਸੰਸਥਾ ਨੇ ਬੜ ਕੇ ਬੜ ਚੜ ਕੇ ਹਿੱਸਾ ਲਿਆ ਅਤੇ ਨਾਲ ਹੀ ਇਸ ਦੇ ਵਿੱਚ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਨੇ ਹਰੀ ਝੰਡੀ ਦੇ ਕੇ ਰੈਲੀ ਨੂੰ ਰਵਾਨਾ ਕੀਤਾ ਹੈ। ਰੈਲੀ ਸ਼ਹਿਰ ਦੇ ਮੁੱਖ ਬਾਜ਼ਾਰਾਂ ਤੋਂ ਹੁੰਦੀ ਹੋਈ ਅੰਤ ਦੇ ਵਿੱਚ ਅਰਦਾਸ ਹਸਪਤਾਲ ਦੇ ਵਿਖੇ ਜਾ ਕੇ ਸਮਾਪਤ ਹੋਈ।
ਅੱਜ ਭਾਰਤ ਵਿਕਾਸ ਪਰਿਸ਼ਦ ਵੱਲੋਂ ਬਸੀ ਪਠਾਣਾ 'ਚ ਜੋ ਨਸ਼ਿਆਂ ਦੇ ਵਿਰੁੱਧ ਰੈਲੀ ਕੱਢੀ ਜਾ ਰਹੀ ਹੈ, ਬਹੁਤ ਵੱਡਾ ਉਪਰਾਲਾ, ਕਿਉਂਕਿ ਸਹੀ ਮਾਇਨਿਆਂ 'ਚ ਜਿਹੜੀ ਗਵਰਨਮੈਂਟ ਸਾਡੇ bhagwant mann ਮੁੱਖ ਮੰਤਰੀ ਸਾਹਿਬ ਵੀ ਅੱਜ ਨਸ਼ਿਆਂ ਦੇ ਖਿਲਾਫ ਬਹੁਤ ਜਦੋਜਹਿਦ ਕਰ ਰਹੇ ਹੈ। ਇੱਕ ਬੀੜਾ ਚੁੱਕਿਆ ਵੀ ਪੰਜਾਬ 'ਚੋਂ ਆਪਾਂ ਨਸ਼ਾ ਖਤਮ ਕਰਨਾ, ਹਰ ਸ਼ਹਿਰ 'ਚੋਂ, ਹਰ ਗਲੀ 'ਚੋਂ, ਹਰ ਮੁਹੱਲੇ 'ਚੋਂ। ਮੈਂ ਅੱਜ ਭਾਰਤ ਵਿਕਾਸ ਪਰਿਸ਼ਦ ਦੇ ਸਮੂਹ ਪ੍ਰਧਾਨ ਦਾ, ਮੈਂਬਰਾਂ ਦਾ, ਉਚੇਚੇ ਤੌਰ ਤੇ ਸਾਡੇ ਕੌਂਸਲ ਦੇ ਪ੍ਰਧਾਨ ਰਿੰਕੂ ਜੀ ਤੇ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦਾ। ਅੱਜ ਜੋ ਆਪਾਂ ਬੱਸੇ 'ਚ ਰੈਲੀ ਕੱਢ ਰਹੇ ਹਾਂ, ਇਹਦਾ ਮਤਲਬ ਇਹ ਹੈ ਵੀ ਆਪਾਂ ਲੋਕਾਂ ਨੂੰ ਜਾਗਰੂਕ ਕਰੀਏ।
ਅੱਜ ਅੱਜ ਯੁੱਧ ਨਸ਼ੇ ਵਿਰੁੱਧ ਜੀ ਭਾਰਤ ਵਿਕਾਸ ਪਰਿਸ਼ਦ ਬਸੀ ਪਠਾਣਾ ਨੇ ਇੱਕ ਰੈਲੀ ਕੀਤੀ ਹੈ। ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਸੀ, ਉਹਦੇ ਅਕੋਰਡਿੰਗ ਸਾਰੀ ਭਾਰਤ ਵਿਕਾਸ ਪਰਿਸ਼ਦ ਇਕੱਤਰਿਤ ਹੋਈ ਹੈ। ਸਾਡੇ ਸ਼ਹਿਰ ਦੇ ਲੋਕ, ਸਾਡੇ ਇਲਾਕੇ ਦੇ ਲੋਕ ਸਭ ਇਕੱਠੇ ਹੋ ਕੇ ਇਸ ਰੈਲੀ ਦੇ ਵਿੱਚ ਸਭ ਨੇ ਭਾਗ ਲਿੱਤਾ ਜੀ। ਸਕੂਲਾਂ ਦੇ ਬੱਚੇ ਆਏ ਹੋਏ ਸੀ, ਉਹਨਾਂ ਨੇ ਭਾਗ ਲਿੱਤਾ। ਇਹ ਬਹੁਤ ਵੱਡਾ ਉਪਰਾਲਾ ਜੀ ਪੰਜਾਬ ਸਰਕਾਰ ਦਾ, ਜਿਹੜਾ ਯੁੱਧ ਦੇ ਵਿਰੁੱਧ, ਯੁੱਧ ਨਸ਼ੇ ਦੇ ਵਿਰੁੱਧ ਹੈ। ਨਸ਼ਾ ਜਿਹੜਾ ਹੈ, ਖਤਮ ਹੋਣਾ ਚਾਹੀਦਾ ਸਮਾਜ ਦੇ ਵਿੱਚੋਂ। ਬੱਚਿਆਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਨਸ਼ੇ ਦੇ ਪ੍ਰਤੀ। ਜਿਹੜੇ ਨਸ਼ੇ ਦੇ ਸਾਧਨ ਨੇ, ਉਹਨਾਂ ਨੂੰ ਰੋਕਣਾ ਚਾਹੀਦਾ, ਉਹਨਾਂ ਦੇ ਨੱਥ ਪਾਉਣੀ ਚਾਹੀਦੀ ਹੈ।
ਤੇ ਸ਼ੁਰੂਆਤ ਕੀਤੀ ਜਾਣੀ ਚਾਹੀਦੀ, ਸਕੂਲ ਤੋਂ ਘਰ ਤੱਕ ਹੀ ਜਾਣ ਦੀ ਜਿਹੜੀ ਉਹ ਹੋਣੀ ਚਾਹੀਦੀ ਹੈ। ਤਾਂ ਉਹ ਮੈਂ ਪ੍ਰਸ਼ਾਸਨ ਦਾ ਔਰ ਸਮੁੱਚੀ ਭਾਰਤ ਵਿਕਾਸ ਪਰਿਸ਼ਦ ਦੇ ਮੈਂਬਰ ਸਾਹਿਬਾਨ ਦਾ ਔਰ ਸ਼ਹਿਰ ਦੇ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ। ਮੇਨ ਜਿਹੜਾ ਅਸੀਂ ਹੋਰ ਦੱਸਣਾ ਚਾਹੁੰਦੇ ਹਾਂ, ਅੱਜ ਸਾਡੇ ਨਾਲ ਬੱਚੇ ਰੈਲੀ ਦੇ ਵਿੱਚ ਲੱਗੇ ਸੀ। ਜਿਹੜਾ ਸੀ ਪਾਈਪ ਕੈਂਪ ਸ਼ਹੀਦਗੜ੍ਹ, ਆਨਰੇਰੀ ਕੈਪਟਨ ਨਰਿੰਦਰ ਸਿੰਘ ਜੀ ਸਾਡੇ ਨਾਲ ਜਿਹੜੇ ਮੌਜੂਦ ਵੀ ਹੈ, ਇਹਨਾਂ ਵੱਲੋਂ ਸਾਨੂੰ ਬਹੁਤ ਸਹਿਯੋਗ ਦਿੱਤਾ ਗਿਆ। ਉੱਥੇ ਦੇ ਇੰਚਾਰਜ ਹੈ ਮਿਸ ਪ੍ਰਿਯੰਕਾ, ਮਾਸਟਰ ਹੈ ਅਤੇ ਕੈਂਪ ਦੇ ਜਿਹੜੇ ਟ੍ਰੇਨਰ ਕਰਦਾ ਯੂਥ ਦੇ, ਉਹ ਸਾਡੇ ਨਾਲ ਬਹੁਤ ਨਾਲ ਹੈ। ਕੈਪਟਨ ਬਲਦੇਵ ਸਿੰਘ ਜੀ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ ਪ੍ਰੀਸ਼ਦ ਨੂੰ। ਅੱਜ ਬੱਚੇ ਆਪਣੇ ਨਾਲ ਲੈ ਕੇ ਆਏ ਆ, ਇਹ ਵੀ ਬੱਚਿਆਂ ਨੂੰ ਅਵੇਅਰ ਕਰ ਰਹੇ ਆ ਨਸ਼ੇ ਦੇ ਵਿਰੋਧ ਵਿੱਚ, ਤਾਂ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਤੁਹਾਨੂੰ ਕਹੂੰਗਾ ਕਿ ਦੋ ਮਿੰਟ ਕੈਪਟਨ ਸਾਹਿਬ ਦੇ ਵੀ ਜਿਹੜੇ ਹੈ ਬਿਆਨ ਜਿਹੜਾ ਇਹ ਵੀ ਦਰਜ ਕਰ ਲਈਦਾ।